Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਪੀਅਰ ਪੋਲੀਏਵ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਖਤਮ ਕਰਨ ਦੀ ਅਪੀਲ ਕੀਤੀ ਗਈ ਹੈ ਵੀ ਲਿਬਰਲਸ ਨੂੰ ਇਹ ਪ੍ਰੋਗਰਾਮ ਬੰਦ ਕਰ ਦੇਣਾ ਚਾਹੀਦਾ। ਦੂਜਾ, CRA ਦੀ ਸਮੱਸਿਆ ਨੂੰ ਹੱਲ ਕਰਨ ਲਈ ਨਵੀਂ ਸਕੀਮ ਜਾਰੀ ਕੀਤੀ ਹੈ। ਤੀਜੀ ਗੱਲਬਾਤ, ਜੀਨ ਚਾਰਸੈਟ ਦਾ ਰਾਸ਼ਟਰਪਤੀ ਟਰੰਪ ਸੰਬੰਧੀ ਇੱਕ ਬਿਆਨ ਬਹੁਤ ਚਰਚਾ ਦੇ ਵਿੱਚ ਆ। ਆਖਰ ਦੇ ਵਿੱਚ ਕੈਨੇਡਾ ਅਮਰੀਕਾ ਬਾਰਡਰ ਉੱਪਰ ਭਾਰੀ ਮਾਤਰਾ ਦੇ ਵਿੱਚ ਡਰੱਗ ਫੜੀ ਹੈ ਤੇ ਬੱਚਿਆਂ ਦੇ ਸਕੂਲ ਜਾਣ ਸੰਬੰਧੀ ਇੱਕ ਸਰਵੇ ਕੀਤਾ ਗਿਆ, ਜਿਹਦੇ ਬੜੇ ਹੈਰਾਨੀ ਵਾਲੇ ਨਤੀਜੇ ਸਾਹਮਣੇ ਆਏ ਨੇ। ਸਭ ਤੋਂ ਪਹਿਲੀ ਗੱਲਬਾਤ ਟੈਂਪਰੇਰੀ ਫੋਰਨ ਵਰਕਰ ਜਿਹੜਾ ਪ੍ਰੋਗਰਾਮ ਆ, ਉਹਦੇ ਸੰਬੰਧੀ। ਕੰਜ਼ਰਵੇਟਿਵ ਲੀਡਰ ਨੇ ਪੀਅਰ ਪੋਲੀਏਵ, ਕੰਜ਼ਰਵੇਟਿਵ ਆਗੂ ਪੀਅਰ ਪੋਲੀਏਵ ਇਹ ਚਾਹੁੰਦੇ ਆ ਕਿ Canada temporary foreign worker program ਨੂੰ ਖਤਮ ਕਰ ਦੇਵੇ। ਉਹ ਇਹ ਕਹਿੰਦੇ ਆ ਕਿ ਇਹ ਨੌਕਰੀਆਂ ਕੈਨੇਡੀਅਨ ਨੂੰ ਦੇਣੀਆਂ ਚਾਹੀਦੀਆਂ, ਕੈਨੇਡਾ ਦੇ ਨਾਗਰਿਕ ਨੇ ਜਿਹੜੇ, ਕੈਨੇਡਾ ਦੇ ਸਿਟੀਜ਼ਨਸ ਨੇ ਜਿਹੜੇ, ਇੱਥੋਂ ਦੇ ਨੌਜਵਾਨ ਨੇ, ਪਹਿਲਾਂ ਇਹਨਾਂ ਨੂੰ ਦੇਣੀਆਂ ਚਾਹੀਦੀਆਂ, ਫਿਰ ਟੈਂਪਰੇਰੀ ਫੋਰਨ ਵਰਕਰ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਤੇ ਇਹ ਪ੍ਰੋਗਰਾਮ ਸਰਕਾਰ ਨੂੰ ਬੰਦ ਕਰ ਦੇਣਾ ਚਾਹੀਦਾ। ਦੋ ਮਾਮਲੇ ਨੇ ਅਸਲ ਦੇ ਵਿੱਚ। ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ ਕੀ? ਇਹ ਪ੍ਰੋਗਰਾਮ ਇਹ ਆ ਕਿ ਸਾਨੂੰ ਫਲਾਨਾ ਕੰਮ ਕਰਨ ਦੇ ਲਈ ਕੈਨੇਡਾ ਦੇ ਵਿੱਚ ਬੰਦਾ ਨਹੀਂ ਲੱਭਦਾ, ਵਰਕਰ ਹੈ ਨਹੀਂਗਾ, ਤੇ ਇਸ ਕਰਕੇ ਇਹ ਵਰਕਰ ਅਸੀਂ ਬਾਹਰੋਂ ਮੰਗਵਾਉਣਾ ਚਾਹੁੰਦੇ ਹਾਂ। ਵਕਤੀ ਤੌਰ ਦੇ ਉੱਤੇ ਟੈਂਪਰੇਰੀਲੀ ਇਹਨੂੰ ਇਹ ਮੰਗਾ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਉਹ ਬੰਦਾ ਸਾਲ 2 ਸਾਲ ਜਿੰਨਾ ਚਿਰ ਦਾ ਉਹਦਾ ਵਰਕ ਪਰਮਿਟ ਆ, ਕੰਮ ਕਰੂਗਾ ਤੇ ਵਾਪਸ ਚਲੇ ਜਾਊਗਾ। ਇਹ PR ਵੱਲ ਜਾਣ ਵਾਲਾ ਪ੍ਰੋਗਰਾਮ ਨਹੀਂ ਹੈ, ਇਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆ। ਇਹਦੀ ਆਲੋਚਨਾ ਬਹੁਤ ਹੋਈ ਪਿਛਲੇ ਸਮੇਂ ਦੇ ਵਿੱਚ। ਜਿਹੜੀਆਂ LMIAਂ ਦੇ ਉੱਤੇ ਰੌਲੇ ਗੋਲੇ ਪਏ ਆ ਕਿ LMIਆਂ ਲੈ ਦੇ ਕੇ ਇੱਧਰ ਉੱਧਰ ਹੁੰਦੀਆਂ ਰਹੀਆਂ, ਉਹ ਸਾਰਾ ਕੁਝ ਇਸ ਪ੍ਰੋਗਰਾਮ ਦੇ ਤਹਿਤ ਹੀ ਆਉਂਦਾ। ਹੁਣ ਇਹ ਪਹਿਲਾਂ 1973 ਦੇ ਵਿੱਚ, ਜਦੋਂ ਥੋੜ੍ਹਾ ਜਿਹਾ ਤੁਸੀਂ ਇਹਦੇ ਹਿਸਟੋਰੀਕਲ ਬੈਕਗਰਾਉਂਡ ਦੇਖਦੇ ਹੋ, 1973 ਦੇ ਵਿੱਚ ਇੱਕ ਪ੍ਰੋਗਰਾਮ ਕ੍ਰੀਏਟ ਕੀਤਾ ਗਿਆ ਸੀ, ਜਿਹਦੇ ਵਿੱਚ ਇਹਨਾਂ ਨੇ ਇੱਥੋਂ ਦੇ ਮਾਲਕਾਂ ਨੂੰ, ਜਿਹੜੇ EMPLOYER ਨੇ, ਜਿਹੜੇ ਬਿਜ਼ਨਸ ਵਾਲੇ ਨੇ, ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਬਾਹਰਲੇ ਦੇਸ਼ ਤੋਂ ਕਿਸੇ ਬੰਦੇ ਨੂੰ ਨੌਕਰੀ ਦੇ ਸਕਦੇ ਆ ਉਸ ਵੇਲੇ ਜਦੋਂ ਕੈਨੇਡਾ ਦਾ ਕੋਈ ਸਿਟੀਜ਼ਨ ਜਾਂ ਪਰਮਾਨੈਂਟ ਰੈਜ਼ੀਡੈਂਟ ਤੁਹਾਡੇ ਕੋਲ ਉਹ ਕੰਮ ਕਰਨ ਦੇ ਲਈ ਅਵੇਲੇਬਲ ਨਹੀਂ ਹੈ। ਜਿਹੜੀ labour market impact assessment, LMIA ਜਿਹਨੂੰ ਕਹਿੰਦੇ ਆ, 2014 ਤੋਂ ਲੈ ਕੇ ਬਹੁਤ ਸਾਰੇ ਜਿਹੜੇ EMPLOYER ਸੀਗੇ, ਉਹਨਾਂ ਨੂੰ ਇਹ ਸੀਗਾ ਕਿ ਤੁਹਾਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਹੋਣੀ ਚਾਹੀਦੀ ਆ, ਜਿਹਦੇ ਨਾਲ ਇਹ ਸੀ ਕਿ ਤੁਸੀਂ ਕੋਸ਼ਿਸ਼ ਕੀਤੀ ਆ, ਪਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਬੰਦਾ ਕੈਨੇਡਾ ਦੇ ਵਿੱਚ ਨਹੀਂ ਲੱਭਿਆ, ਇਸ ਕਰਕੇ ਸਾਨੂੰ ਬੰਦਾ ਬਾਹਰਲੇ ਦੇਸ਼ ਤੋਂ ਮੰਗਵਾਉਣਾ ਪਊਗਾ। ਹੁਣ ਦੂਜੀ ਗੱਲ ਆ ਕਿ ਬਹੁਤ ਥੋੜ੍ਹੇ ਪਰਮਿਟ ਹੁੰਦੇ, ਥੋੜ੍ਹੇ ਸਮੇਂ ਦੇ ਪਰਮਿਟ ਹੁੰਦੇ ਆ। ਜਿਹੜੇ ਵਰਕਰ ਆਮ ਤੌਰ ਦੇ ਉੱਤੇ ਉਹ ਕੁਝ ਮਹੀਨਿਆਂ ਦੇ ਲਈ ਜਾਂ ਕੁਝ ਸਾਲਾਂ ਦੇ ਲਈ ਹਾਇਰ ਕੀਤੇ ਜਾਂਦੇ ਆ, ਇਹ ਪਰਮਾਨੈਂਟ ਇਮੀਗ੍ਰੇਸ਼ਨ ਇਹਨਾਂ ਦੀ ਨਹੀਂ ਹੁੰਦੀ। ਬਹੁਤ ਸਾਰੀ ਇੰਡਸਟਰੀ, ਜਿਹੜੇ ਐਗਰੀਕਲਚਰ ਦੇ ਵਿੱਚ ਵਰਕਰ ਨੇ, ਜਿਹੜੇ ਫੋਰੈਸਟਰੀ ਦੇ ਵਿੱਚ ਨੇ, fishing, hospitality, food service, care giver, construction ਦੇ ਵਿੱਚ, ਇਹ ਬਹੁਤ ਵੱਡੀ ਮਾਤਰਾ ਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਦੇ ਉੱਤੇ ਡਿਪੈਂਡ ਕਰਦੇ ਆ। ਜੇ ਨਾ ਹੋਣ ਤਾਂ ਕੰਮਕਾਰ ਕੈਨੇਡਾ ਦੇ ਵਿੱਚ ਨਹੀਂ ਚੱਲ ਸਕਦਾ। ਹੁਣ ਜਿਹੜੀ ਸਟੈਟਿਸਟਿਕਸ ਕੈਨੇਡਾ, ਉਹ ਇਹ ਦੱਸਦੀ ਆ ਕਿ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ, ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦੀ ਗਿਣਤੀ ਦੇ ਵਿੱਚ ਬਹੁਤ ਵਾਧਾ ਹੋਇਆ, ਸਪੈਸ਼ਲੀ ਜਿਹੜਾ ਸਬੰਧ ਇਹਨਾਂ ਦਾ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਇੱਥੇ ਆ ਕੇ ਜੁੜਦਾ ਆ, ਤੇ ਜਿਨ੍ਹਾਂ ਦੇ ਕੋਲੇ ਕੰਮ ਕਰਨ ਦਾ ਇੱਥੇ ਰਾਈਟ ਵੀ ਆ। ਹੁਣ ਲਗਭਗ 3 ਕੁਆਟਰ ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ, ਉਹ ਕੈਨੇਡੀਅਨ ਜਿੰਨੀ ਐਵਰੇਜ ਕੈਨੇਡੀਅਨ ਦੀ ਅਰਨਿੰਗ ਆ, ਉਹ ਤੋਂ ਘੱਟ ਕਮਾਉਂਦੇ ਆ, ਮਤਲਬ ਲੋ ਪੇਇੰਗ ਜੌਬ ਆ। ਇਹਦੇ 'ਚ ਪੈਸੇ, ਜਿਹੜਾ ਮਾਲਕ ਆ ਉਹ ਟੈਂਪਰੇਰੀ ਫੋਰਨ ਵਰਕਰ ਨੂੰ ਕਿਉਂ ਪ੍ਰੈਫਰ ਕਰਦਾ? ਉਹ ਇਸ ਕਰਕੇ ਪ੍ਰੈਫਰ ਕਰਦਾ ਵੀ ਜੇ ਇੱਕ ਤੇ ਇਹਨੂੰ ਪੈਸੇ ਘੱਟ ਦੇਣੇ ਪੈਣੇ ਆ, ਦੂਜਾ ਇਹਦੇ ਕੋਲੇ ਅਧਿਕਾਰ ਓਨੇ ਨਹੀਂ, ਤੀਜਾ ਜੇ ਉਹਦੇ ਨਾਲ ਧੱਕਾ ਵੀ ਕਰੋਗੇ ਤੇ ਸ਼ਿਕਾਇਤ ਨਹੀਂ ਕਰਦਾ ਕਿਉਂਕਿ ਉਹ ਆਪ ਕੱਚਾ ਆ। ਇਹਨਾਂ ਸਾਰੀਆਂ ਗੱਲਾਂ ਬਾਤਾਂ ਦਾ ਨਤੀਜਾ ਇਹ ਨਿਕਲਿਆ ਕਿ ਇਹ ਜਿਹੜਾ ਸ਼ੋਸ਼ਣ ਸੀ ਇਹਨਾਂ ਦਾ ਪਿਛਲੇ ਸਮੇਂ ਦੇ ਵਿੱਚ, ਉਹ ਕਾਫੀ ਜ਼ਿਆਦਾ ਵੱਧ ਗਿਆ ਤੇ ਇਹ ਸ਼ੋਸ਼ਣ ਦੇ ਵਿੱਚੋਂ ਹੀ ਫਿਰ ਜਿਹੜੀਆਂ ਕਿੰਨੀਆਂ ਸ਼ਿਕਾਇਤਾਂ ਸਾਹਮਣੇ ਆਈਆਂ ਤੇ ਸਾਰਾ ਕੁਝ ਇਹ ਪਤਾ ਲੱਗਿਆ। ਜਿਹੜੇ ਟੈਂਪਰੇਰੀ ਫੋਰਨ ਵਰਕਰ ਨੇ, ਇਹਨਾਂ ਨੂੰ ਕਾਨੂੰਨੀ ਤੌਰ ਤੇ ਮਿਨੀਮਮ ਵੇਜ ਦੇਣਾ ਪੈਂਦਾ ਆ, ਉਹਨਾਂ ਨੂੰ ਸੇਫ ਵਰਕਿੰਗ ਕੰਡੀਸ਼ਨ ਦੇਣੀਆਂ ਪੈਂਦੀਆਂ, ਇਹਨਾਂ ਨੂੰ ਹਾਊਸਿੰਗ ਦਾ ਇੱਕ ਸਟੈਂਡਰਡ ਦੇਣਾ ਪੈਂਦਾ ਆ, ਪਰ ਆਮ ਤੌਰ ਦੇ ਉੱਤੇ ਇਸ ਗੱਲ ਨੂੰ ਸਖਤੀ ਨਾਲ ਲਾਗੂ ਨਹੀਂ ਕੀਤਾ ਜਾਂਦਾ, ਜਿਹਦੇ ਕਰਕੇ ਇਹਨਾਂ ਨੂੰ ਜ਼ਿਆਦਾ ਐਕਸਪਲੋਇਟ ਕੀਤਾ ਜਾਂਦਾ। ਸੋ ਉਹਨਾਂ ਨੂੰ ਅਬਿਊਜ਼ ਹੁੰਦਾ, ਘਰ ਬਹੁਤ ਮਾੜੇ ਦਿੱਤੇ ਜਾਂਦੇ ਜਿੱਥੇ ਰਹਿੰਦੇ ਆ, ਇਹਨਾਂ ਨੂੰ ਓਵਰਟਾਈਮ ਦਿੱਤਾ ਹੀ ਨਹੀਂ ਜਾਂਦਾ, ਕੰਮ ਕਰੀ ਜਾਂਦੇ ਆ, ਜਾਂ ਇਹਨਾਂ ਨੂੰ ਇਹ ਫਿਰ ਧਮਕੀ ਦਿੱਤੀ ਜਾਂਦੀ ਵੀ ਜੇ ਤੁਸੀਂ ਸਾਡੀ ਸ਼ਿਕਾਇਤ ਕੀਤੀ, ਅਸੀਂ ਤੁਹਾਨੂੰ ਡਿਪੋਰਟ ਕਰ ਦੇਣਾ। ਆਲੋਚਕ ਵੀ ਨੇ ਤੇ ਇਹਦੇ ਸਪੋਰਟਰ ਵੀ ਨੇ। ਸਪੋਰਟਰ ਕਹਿੰਦੇ ਆ ਕਿ ਜੇ ਇਹ ਨਹੀਂ ਆਉਣਗੇ, ਕੈਨੇਡਾ ਦੇ ਵਿੱਚ ਕੰਮ ਕੌਣ ਕਰੂਗਾ? ਕੰਮ ਕਰਨ ਵਾਲੇ ਹੈ ਨਹੀਂ ਗੇ, ਇਸ ਕਰਕੇ ਇਹਨਾਂ ਨੂੰ ਸੱਦਣਾ ਜ਼ਰੂਰੀ ਆ। ਜਿਹੜੇ ਆਲੋਚਨਾ ਕਰਨ ਵਾਲੇ ਨੇ, ਉਹ ਇਸ ਗੱਲ ਦੇ ਉੱਤੇ ਦਲੀਲ ਦਿੰਦੇ ਆ ਕਿ ਇਹਦੇ ਨਾਲ ਇਹ ਆ ਕਿ ਜਿਹੜੀਆਂ ਕੰਪਨੀਆਂ ਨੇ ਉਹ ਕੈਨੇਡੀਅਨ ਨੂੰ ਹਾਇਰ ਨਹੀਂ ਕਰਦੀਆਂ, ਬਾਹਰੋਂ ਬੰਦੇ ਸੱਦ ਕੇ ਘੱਟ ਪੈਸਿਆਂ ਤੇ ਕੰਮ ਕਰਾਈ ਜਾਂਦੀਆਂ। ਹੁਣ temporary foreign worker program permanent residency ਦਾ ਪਾਥਵੇ ਨਹੀਂ ਆ, ਜਿੱਦਾਂ ਕਿ ਐਕਸਪ੍ਰੈਸ ਐਂਟਰੀ ਆ। ਸੋ ਬਹੁਤ ਸਾਰੇ ਜਿਹੜੇ ਕੰਮ ਕਰਨ ਵਾਲੇ ਨੇ, ਉਹਨਾਂ ਨੂੰ ਆਪਣਾ ਪਰਮਿਟ ਖਤਮ ਹੋਣ ਤੋਂ ਬਾਅਦ ਕੈਨੇਡਾ ਛੱਡ ਕੇ ਜਾਣਾ ਪੈਂਦਾ। ਅਮਰੀਕਾ ਦੇ ਵਿੱਚ ਜਿਹੜਾ H2A ਜਾਂ H2B visa ਲਗਭਗ ਇਹਦੇ ਨਾਲ ਥੋੜਾ ਬਹੁਤਾ ਮਿਲਦਾ ਆ। ਹੁਣ ਇਹਨਾਂ ਦੀਆਂ ਪ੍ਰੋਬਲਮ ਕੀ ਆ ਵਰਕਰਸ ਦੀਆਂ? ਇੱਕ ਤੇ ਐਕਸਪਲੋਇਟ ਹੁੰਦੇ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਹੜੇ EMPLOYERS ਨੇ ਇਹਨਾਂ ਨੂੰ ਅਬਿਊਜ਼ ਕੀਤਾ, ਪੈਸੇ ਨਹੀਂ ਪੂਰੇ ਦਿੱਤੇ ਜਾਂ ਦਿੱਤੇ ਨਹੀਂ, ਜਾਂ ਇਹਨਾਂ ਨੂੰ ਰਹਿਣ ਦੇ ਲਈ ਥਾਂ ਨਹੀਂ ਦਿੱਤੀ, ਬੋਲ ਨਹੀਂ ਸਕਦੇ ਇਹ, ਇਹਨਾਂ ਦੇ ਅਧਿਕਾਰ ਬਹੁਤ ਸੀਮਤ ਨੇ, ਇਹ ਇੱਥੇ ਰਹਿ ਨਹੀਂ ਸਕਦੇ ਲੰਬੇ ਸਮੇਂ ਦੇ ਉੱਤੇ। ਤੀਜਾ, ਇਹਨਾਂ ਦੀ ਜਿਹੜੀ ਜੌਬ ਡਿਸਪਲੇਸਮੈਂਟ ਨਹੀਂ ਹੋ ਸਕਦੀ। ਜੇ ਬੰਦਾ ਇੱਕ ਕੋਲੇ ਉਹਦੀ LMIA ਹੈ, ਜਿਹਦੇ ਕੋਲੇ ਉਹ ਕੰਮ ਕਰਦਾ ਉਹਦੇ ਕੋਲ ਹੀ ਕਰ ਸਕਦਾ, ਦੂਜੇ ਪਾਸੇ ਜਾ ਨਹੀਂ ਸਕਦਾ। ਤੀਜੀ ਗੱਲ, ਜਿਹੜਾ ਇਹ ਖੇਤੀਬਾੜੀ ਵਾਲਾ ਕੰਮ ਆ ਜਾਂ ਫੂਡ ਇੰਡਸਟਰੀ ਆ ਜਾਂ ਉਹ ਬਹੁਤ ਸਾਰੇ ਡਿਪੈਂਡ ਹੀ ਇਹਨਾਂ ਤੇ ਕਰਦੇ ਆ। ਹੁਣ ਇਹਨਾਂ ਦੀ ਜਿਹੜੀ ਮੈਂਟਲ ਹੈਲਥ ਆਈਸੋਲੇਸ਼ਨ ਆ, ਦੂਜਾ ਇਹਨਾਂ ਦੇ ਨਾਲ ਬਰਾਬਰ ਦੇ ਜਿਹੜੇ ਨਾਗਰਿਕਾਂ ਵਾਲਾ ਸਲੂਕ, ਹਾਲਾਂਕਿ ਕੈਨੇਡਾ ਦੇ ਨਾਗਰਿਕ ਨਹੀਂ ਆ, ਪਰ ਇਹਨਾਂ ਦੇ ਨਾਲ ਉਸ ਕਿਸਮ ਦਾ ਜਿਹੜਾ ਸਲੂਕ ਆ ਉਹ ਨਹੀਂ ਕੀਤਾ ਜਾਂਦਾ। ਔਰ ਪਿੱਛੇ ਜੇ ਆਪਾਂ ਇਹ ਵੀ ਦੇਖਿਆ ਕਿ ਇਹ ਸਾਰੇ ਕੁਝ ਦੇ ਵਿੱਚ ਬਹੁਤ ਸਾਰਾ ਪੈਸਾ ਇਨਵੋਲਵ ਸੀਗਾ ਕਿ ਜਿਹੜਾ ਬੰਦਾ ਕਿਸੇ ਬੰਦੇ ਨੂੰ ਟੈਂਪਰੇਰੀ ਫੋਰਨ ਵਰਕਰ ਰੱਖਦਾ ਆ, ਉਹ ਉਹਦੇ ਵਜੋਂ ਪੈਸੇ ਲੈ ਰਿਹਾ, ਜਿਹਦੇ ਨਾਲ ਬਹੁਤ ਵੱਡਾ ਇੱਕ ਪੈਰਲਲ ਇਕਨੋਮੀ ਕਹਿ ਲਓ ਕਿ ਪੂਰੀ ਦੀ ਪੂਰੀ ਪਿਛਲੇ ਸਾਲਾਂ ਦੇ ਵਿੱਚ ਚੱਲਦੀ ਰਹੀ ਔਰ ਇਹਦਾ ਨੰਬਰ ਬਹੁਤ ਵੱਧਦਾ ਗਿਆ, ਜਿਹੜੀ ਖਾਸ ਤੌਰ ਦੇ ਉੱਤੇ ਚਿੰਤਾ ਵਾਲੀ ਗੱਲ ਸੀ। ਹੁਣ ਪੀਅਰ ਪੋਲੀਐਵ ਦੀ ਦਲੀਲ ਕੀ ਆ? ਉਹ ਇਹ ਕਹਿੰਦੇ ਆ ਕਿ ਬਹੁਤ ਸਾਰੇ ਜਿਹੜੇ ਬਿਜ਼ਨਸ ਨੇ ਉਹ ਕੈਨੇਡੀਅਨ ਨੂੰ ਹਾਇਰ ਕਰਨ ਦੀ ਬਜਾਏ ਇਹ ਕੰਮ ਲੱਭ ਰਿਹਾ ਵੀ ਬੰਦੇ ਕੈਨੇਡਾ ਦੇ ਵਿੱਚ ਹੈਗੇ ਆ, ਉਹ ਕੰਮ ਕਰਨ ਲਈ ਤਿਆਰ ਆ। ਪਰ ਇਹ ਸਿਰਫ ਤੇ ਸਿਰਫ ਕਿਉਂਕਿ ਇਹਨਾਂ ਨੇ ਬਾਹਰਲੇ ਦੇਸ਼ ਦੇ ਕਿਸੇ ਬੰਦੇ ਨੂੰ LMIA ਦੇਣੀ, ਉਹਨੂੰ ਰੱਖਣਾ ਆ, ਇਹ ਸਾਫ਼ ਤੌਰ ਦੇ ਉੱਤੇ ਕਹਿੰਦੇ ਕਿ ਸਾਨੂੰ ਕੈਨੇਡਾ ਦੇ ਵਿੱਚ ਬੰਦਾ ਨਹੀਂ ਲੱਭਿਆ, ਅਸੀਂ ਆਹ ਦੇਖੋ ਫਲਾਣੀ ਫਲਾਣੀ ਥਾਂ ਤੇ ਐਡਾਂ ਦਿੱਤੀਆਂ, ਹੁਣ ਸਾਨੂੰ ਬਾਹਰਲਾ ਬੰਦਾ ਰੱਖਣ ਦੀ ਆਗਿਆ ਦਿੱਤੀ ਜਾਵੇ। 75% ਟੈਂਪਰੇਰੀ ਫੋਰਨ ਵਰਕਰਸ ਦੀਆਂ ਜੌਬ ਜਿਹੜੀਆਂ ਬਿਲੋ ਐਵਰੇਜ ਪੇ ਨੇ, ਜਿਹੜੀਆਂ ਕਿ ਇੱਥੇ ਹੋਣੀ ਚਾਹੀਦੀ ਆ। ਹੁਣ ਇਹ ਆ ਕਿ ਉਹਨਾਂ ਨੇ ਇਹ ਕਿਹਾ ਕਿ ਅਸੀਂ ਵਰਕਰਾਂ ਦੇ ਉੱਤੇ ਬਲੇਮ ਨਹੀਂ ਕਰ ਰਹੇ, ਪਰ ਇਹ ਕਹਿ ਰਹੇ ਆ ਕਿ ਜਿਹੜੇ EMPLOYER ਨੇ ਉਹਨਾਂ ਨੂੰ ਐਕਸਪਲੋਇਟ ਕਰ ਰਹੇ ਆ। ਕੁਛ ਇੰਡਸਟਰੀ ਜਿਵੇਂ ਫਾਰਮਿੰਗ, ਫੋਰੈਸਟਰੀ ਜਾਂ ਇਹ ਹੈਗੀਆਂ, ਇਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਜ਼ਿਆਦਾ ਹਾਲਤ ਆ। ਸੋ ਹੁਣ ਦੂਜੇ ਪਾਸੇ ਆਲੋਚਕ ਇਹ ਕਹਿ ਰਹੇ ਆ ਕਿ ਜੇ ਪੀਅਰ ਪੋਲੀਏਵ ਦੇ ਕਹਿਣ ਦੇ ਉੱਤੇ ਲਿਬਰਲਸ ਇਸ ਪ੍ਰੋਗਰਾਮ ਨੂੰ ਬੰਦ ਕਰ ਦਿੰਦੇ ਆ ਤੇ ਇੱਥੇ ਕੰਮ ਵਾਲੇ ਬੰਦੇ ਨਹੀਂ ਲੱਭਣੇ। ਤੇ ਜਦੋਂ ਕਿ ਪੀਅਰ ਪੋਲੀਏਵ ਕਹਿ ਰਿਹਾ ਕਿ ਕੈਨੇਡੀਅਨ ਇਹ ਕੰਮ ਕਰ ਸਕਦੇ ਆ। ਹੁਣ ਮਸਲਾ ਇਹ ਆ ਕਿ ਦੇਖਣ ਵਾਲੀ ਗੱਲ ਹੋਊਗੀ ਕਿ ਉਹ ਕੰਮ ਕਰਦੇ ਆ ਜਾਂ ਨਹੀਂ ਕਰਦੇ। ਪਰ ਇਸ ਵੇਲੇ ਇੱਕ ਜਿਹੜੀ ਵੱਡੀ ਸਮੱਸਿਆ ਇਸ ਪ੍ਰੋਗਰਾਮ 'ਚ ਵੀ ਹੈਗੀ ਆ, ਤੇ ਦੂਜਾ ਜਿਹੜੀ ਗੱਲ ਪੀਅਰ ਪੋਲੀਏਵ ਕਹਿ ਰਹੇ ਆ, ਉਹਨਾਂ ਦੀ ਗੱਲ ਵੀ ਕੁਛ ਹੱਦ ਤੱਕ ਸੱਚੀ ਆ ਵੀ ਇਹਨੂੰ ਮਿਸਯੂਜ਼ ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ। ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੇ ਨਾਲ ਸੰਬੰਧਿਤ, ਜਿਹੜੇ ਕੁਬੈਕ ਦੇ ਸਾਬਕਾ ਪ੍ਰੀਮੀਅਰ ਨੇ ਜੀਨ ਚੈਰਸਟ, ਇਹਨਾਂ ਨੇ ਇੱਕ ਬਿਆਨ ਦਿੱਤਾ ਆਪਣਾ। ਜੀਨ ਚੈਰਸਟ ਨੇ ਇਹ 3 ਤੋਂ ਲੈ ਕੇ 12 ਤੱਕ 9 ਸਾਲ ਕੁਬੈਕ ਦੇ ਪ੍ਰੀਮੀਅਰ ਰਹੇ ਆ, ਵੱਡੇ ਲੀਡਰ ਨੇ ਇਹ। ਇਹਨਾਂ ਦਾ ਇੱਕ ਬਿਆਨ ਆਇਆ ਉੱਥੇ ਨਾ ਕੁਬੈਕ ਦੇ ਵਿੱਚ ਇਹ ਬਿਜ਼ਨਸ ਲੀਡਰਾਂ ਨੂੰ ਸੰਬੋਧਨ ਕਰ ਰਹੇ ਸੀ। ਉਹਨਾਂ ਨੂੰ ਸੰਬੋਧਨ ਕਰਨ ਦੌਰਾਨ ਇਹਨਾਂ ਨੇ ਇੱਕ ਗੱਲ ਕਹੀ ਆ। ਗੱਲ ਇਹ ਕਹੀ ਆ ਕਿ ਹੋ ਸਕਦਾ ਅਸੀਂ ਆਉਣ ਵਾਲੇ 20 ਸਾਲਾਂ ਦੇ ਵਿੱਚ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਕਰੀਏ ਵੀ ਇਹਨਾਂ ਨੇ ਚੰਗਾ ਕੀਤਾ ਸੀ, ਜੋ ਕੁਝ ਵੀ ਸਾਡੇ ਨਾਲ ਆਹ ਟੈਰਿਫ ਕੀਤੇ ਆ, ਇਹ ਸਾਰਾ ਕੁਝ ਕਰਕੇ। ਹੁਣ ਕਿਉਂਕਿ ਇਹ ਫੈਡਰਲ ਪੋਲਿਟਿਕਸ ਦੇ ਵਿੱਚ ਵੀ ਰਹੇ ਆ, ਜਿਹੜੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਸੀਗੀ ਉਹਦੇ ਵਿੱਚ ਸਭ ਤੋਂ ਘੱਟ ਉਮਰ ਦੇ ਕੈਬਨਿਟ ਮਿਨਿਸਟਰ ਬਣਨ ਵਾਲੇ ਕੈਨੇਡਾ ਦੇ ਇਤਿਹਾਸ ਦੇ ਵਿੱਚ ਇਹ ਜੀਨ ਚੈਸਟਰ ਹੀ ਰਹੇ ਆ, ਕਿਉਂਕਿ ਉਸ ਵੇਲੇ ਇਹਨਾਂ ਦੀ ਉਮਰ 28 ਸਾਲ ਸੀਗੀ। ਬਾਅਦ ਦੇ ਵਿੱਚ ਇਹ ਫੈਡਰਲ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਲੀਡਰ 93 ਤੋਂ 98 ਤੱਕ ਰਹੇ ਆ। ਬਹੁਤ ਲੰਬਾ ਇਹਨਾਂ ਦਾ ਕੈਰੀਅਰ ਆ। 98 ਦੇ ਵਿੱਚ ਲੋਕਲ, ਜਿਹੜੀ ਲੋਕਲ ਦਾ ਮਤਲਬ ਪ੍ਰੋਵਿੰਸ਼ੀਅਲ ਪੋਲਿਟਿਕਸ ਸੀ ਉੱਥੇ ਦੀ, ਕੁਬੈਕ ਲਿਬਰਲ ਪਾਰਟੀ ਦੇ ਵਿੱਚ, ਉਹਦੇ ਵਿੱਚ ਚਲੇ ਗਏ ਤੇ ਪ੍ਰੀਮੀਅਰ ਰਹੇ ਫਿਰ 3 ਤੋਂ ਲੈ ਕੇ 12 ਤੱਕ। ਤੇ ਜਿਹੜੀ ਇਹ ਸਰਕਾਰ ਸੀਗੀ, ਇਹਨਾਂ ਨੇ ਖਾਸ ਤੌਰ ਦੇ ਉੱਤੇ ਕੁਬੈਕ ਦੀ ਜਿਹੜੀ ਇਕਨੋਮਿਕ ਡਿਵੈਲਪਮੈਂਟ ਸੀਗੀ ਉਹਦੇ ਉੱਤੇ ਫੋਕਸ ਕੀਤਾ, ਹੈਲਥ ਕੇਅਰ ਰਿਫਾਰਮਸ ਜਾਂ ਜਿਹੜੀਆਂ ਵੱਡੀ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਸੀਗੇ ਉਹਨਾਂ ਦੇ ਉੱਤੇ ਫੋਕਸ ਕੀਤਾ। ਸੋ ਬੜਾ ਵਧੀਆ ਇਹਨਾਂ ਦਾ ਟਾਈਮ ਮੰਨਿਆ ਜਾਂਦਾ ਤੇ ਇਹਨਾਂ ਦੀ ਲੀਡਰਸ਼ਿਪ ਦੇ ਉੱਤੇ ਮਤਲਬ ਕਾਫੀ ਗੱਲਬਾਤ ਹੁੰਦੀ ਹੈ ਕਿ ਇਹ ਕੁਛ ਨਾ ਕੁਛ ਇਹਨਾਂ ਦਾ ਤਜਰਬਾ ਤੇ ਦੂਜਾ ਇਹਨਾਂ ਦੀ ਮੁਹਾਰਤ ਇਸ ਕੰਮ ਦੇ ਵਿੱਚ ਹੈਗੀ ਆ। ਉਹਨਾਂ ਦਾ ਹੁਣ ਇਹ ਬਿਆਨ ਪਹਿਲਾ ਬਿਆਨ ਆ ਕਿ ਜਿਹੜੇ ਕਹਿ ਰਹੇ ਕਿ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਅਸੀਂ ਕਰਾਂਗੇ, ਕਿਉਂਕਿ ਉਹਨਾਂ ਦਾ ਮਕਸਦ ਕੀ ਆ ਇਹ ਕਹਿਣ ਦਾ? ਉਹਨਾਂ ਦਾ ਮਕਸਦ ਇਹ ਆ ਕਿ ਡੋਨਲਡ ਟਰੰਪ ਨੇ ਜਿਹੜੇ ਕੈਨੇਡਾ ਦੇ ਉੱਤੇ ਟੈਰਿਫ ਲਾਏ ਆ ਜਾਂ ਜਿਹੜੀ ਅਮਰੀਕਾ ਦੇ ਨਾਲ ਸਾਡੀ ਵਪਾਰਕ ਜੰਗ ਛਿੜੀ ਆ, ਇਹਦੇ ਨਾਲ ਇੱਕ ਤਰੀਕੇ ਦੇ ਨਾਲ ਕੈਨੇਡੀਅਨ ਨੂੰ ਵੇਕ ਅਪ ਕਾਲ ਆ। ਇਹਨਾਂ ਦੇ ਲਈ ਇੱਕ ਇੱਕ ਵਾਰਨਿੰਗ ਸੀ, ਇਹ ਇਕਨੋਮਿਕ ਵੇਕ ਅਪ ਕਾਲ ਆ ਸਾਰਿਆਂ ਦੇ ਲਈ ਕਿ ਤੁਸੀਂ ਹੁਣ ਖੜ੍ਹੇ ਹੋ ਕੇ ਆਪਣਾ ਸੋਚੋ ਕਿ ਤੁਸੀਂ ਕਰਨਾ ਕੀ ਹੈ। ਚਾਰਸਟ ਨੇ ਕਿਹਾ ਕੀ ਆ? ਉਹ ਕਹਿੰਦੇ ਕਿ ਟਰੰਪ ਅਸਲ ਦੇ ਵਿੱਚ ਕੈਨੇਡਾ ਨੂੰ ਇਹ ਕਹਿ ਰਿਹਾ ਕਿ ਤੁਸੀਂ ਆਪਣੇ ਟੈਕਸ ਸਿਸਟਮ ਦੇ ਉੱਤੇ ਦੁਬਾਰਾ ਸੋਚੋ, ਰੀਥਿੰਕ ਕਰੋ, ਇਕਨੋਮੀ ਦੇ ਉੱਤੇ ਦੁਬਾਰਾ ਸੋਚੋ, ਆਪਣੇ ਵੱਡੇ ਪ੍ਰੋਜੈਕਟਸ ਦੇ ਉੱਤੇ ਦੁਬਾਰਾ ਸੋਚੋ। ਹਾਲਾਂਕਿ ਰਾਸ਼ਟਰਪਤੀ ਟਰੰਪ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਆਪਣੇ ਅਮਰੀਕਾ ਦੀ ਇਕਨੋਮੀ ਦੇ ਫਾਇਦੇ ਦੇ ਲਈ ਟੈਰਿਫ ਲਾ ਰਹੇ ਆ ਕਿ ਸਾਰੀ ਇੰਡਸਟਰੀ ਜਿਹੜੀ ਜਾਂ ਸਾਰਾ ਕੁਛ ਆ ਸਾਡੇ ਅਮਰੀਕਾ ਦੇ ਵਿੱਚ ਆਵੇ, ਇੱਥੇ ਜੌਬਸ ਹੋਣ, ਇੱਥੇ ਸਾਰਾ ਕੁਛ ਹੋਵੇ, ਬਾਹਰ ਦਾ ਬੰਦਾ ਇੱਥੇ ਆ ਕੇ ਕੰਪੀਟ ਹੀ ਨਾ ਕਰ ਸਕੇ ਸਾਡੇ ਨਾਲ। ਉਹਨਾਂ ਦੇ ਉੱਤੇ ਟੈਰਿਫ ਲਾ ਰਹੇ ਆ, ਜਿਹਦੇ ਵਿੱਚ ਕੈਨੇਡਾ ਵੀ ਸ਼ਾਮਲ ਆ। ਪਰ ਇਹਨੂੰ ਇੱਕ ਪੋਜ਼ਿਟਿਵ ਤਰੀਕੇ ਦੇ ਨਾਲ ਜਿਹੜੇ ਜੌਨ ਚਾਰਸਟ ਨੇ ਲਿਆ, ਉਹ ਇਹ ਕਹਿੰਦੇ ਆ ਕਿ ਇਹ ਅਸਲ ਦੇ ਵਿੱਚ ਉਹ ਸਾਨੂੰ ਇਹ ਕਹਿ ਰਿਹਾ ਕਿ ਤੁਸੀਂ ਆਪਣੇ ਬਾਰੇ ਸੋਚੋ ਵੀ ਤੁਸੀਂ ਕੀਤਾ ਕੀ ਆ ਹੁਣ ਤੱਕ, ਵੀ ਜਿਹੜੇ ਕੈਨੇਡਾ ਦਾ ਇੱਕ ਕਿਸਮ ਦਾ ਢਿੱਲਾ ਸਿਸਟਮ ਆ ਜਾਂ ਜਿਹੜਾ ਸੁਸਤ ਸਿਸਟਮ ਆ, ਇਹਨੂੰ ਹੁਣ ਉੱਠ ਕੇ ਐਕਟ ਕਰਨਾ। ਸੁਸਤ ਦਾ ਮਤਲਬ ਇਹ ਆ ਕਿ ਅਮਰੀਕਾ ਦੇ ਨਾਲ ਸਾਡਾ ਵਪਾਰ ਚੱਲੀ ਜਾਂਦਾ, ਸਾਡਾ ਸਰੀ ਜਾਂਦਾ, ਅਸੀਂ ਕਦੇ ਸੋਚਿਆ ਹੀ ਨਹੀਂ ਕਿ ਕੈਨੇਡਾ ਦੀ ਆਪਣੀ ਇੰਡਸਟਰੀ ਵੀ ਹੋਣੀ ਚਾਹੀਦੀ ਹੈ। ਸਾਡੇ ਕੋਲੇ ਜਿਹੜਾ ਬਿਜ਼ਨਸ ਇੱਥੇ ਹੋਣੇ ਚਾਹੀਦੇ, ਇੱਥੇ ਜੌਬਸ ਹੋਣੀਆਂ ਚਾਹੀਦੀਆਂ, ਸਾਰਾ ਕੁਝ ਸਾਨੂੰ ਡਿਪੈਂਡ ਅਮਰੀਕਾ ਤੇ ਨਹੀਂ ਕਰਨਾ ਚਾਹੀਦਾ। ਜੇ ਅੱਜ ਅਮਰੀਕਾ ਸਾਡੇ ਨਾਲ ਇਸ ਰੌਲੇ ਦੇ ਵਿੱਚ ਪੈ ਗਿਆ ਆ, ਤਾਂ ਇਹਦੇ ਤੋਂ ਬਾਅਦ ਇੱਕ ਤਰੀਕੇ ਦੇ ਨਾਲ ਕੈਨੇਡਾ ਵਾਸੀਆਂ ਨੂੰ ਇਹ ਸੋਚਣ ਵਾਲੀ ਜਾਂ ਕੈਨੇਡਾ ਦੇ ਜਿਹੜੇ ਵੀ ਆਹ ਕਾਨੂੰਨ ਸਾਜ਼ ਨੇ, ਇਹਨਾਂ ਨੂੰ ਸੋਚਣ ਵਾਲੀ ਗੱਲ ਆ ਕਿ ਸਾਨੂੰ ਕਰਨਾ ਕੀ ਚਾਹੀਦਾ। ਇਸ ਕਰਕੇ ਉਹ ਇਸ ਗੱਲ ਨੂੰ ਪੋਜ਼ਿਟਿਵ ਤਰੀਕੇ ਦੇ ਵਿੱਚ ਲੈ ਕੇ ਕਹਿ ਰਿਹਾ ਕਿ ਅਸੀਂ ਹੋ ਸਕਦਾ 20 ਸਾਲ ਬਾਅਦ ਟਰੰਪ ਦਾ ਧੰਨਵਾਦ ਕਰੀਏ ਕਿ ਚੰਗਾ ਕੀਤਾ ਤੁਸੀਂ ਸਾਡੇ ਨਾਲ ਉਸ ਵੇਲੇ ਧੱਕਾ ਕੀਤਾ, ਸਾਨੂੰ ਮੱਤ ਆ ਗਈ, ਅਸੀਂ ਆਪਣੇ ਦੇਸ਼ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ। ਦੂਜਾ ਉਹਨਾਂ ਨੇ ਇਹ ਕਿਹਾ ਇਹ ਸਾਰੇ ਕੁਝ ਦੇ ਵਿੱਚ ਹੁਣ ਕਿ ਸਮਾਂ ਆ ਗਿਆ ਕੈਨੇਡਾ ਨੂੰ ਅਮਰੀਕਾ ਦੇ ਉੱਤੇ ਘੱਟ ਡਿਪੈਂਡ ਕਰਨਾ ਚਾਹੀਦਾ ਤੇ ਜਿਹੜੀਆਂ ਦੂਜੀ ਗਲੋਬਲ ਮਾਰਕੀਟ ਆ, ਦੂਜੀਆਂ ਦੁਨੀਆ ਦੇ ਵਿੱਚ ਕਿਹੜਾ ਦੇਸ਼ ਹੈ ਨਹੀਂਗੇ, ਉੱਥੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਾਣਾ ਚਾਹੀਦਾ। ਸੋ ਹੁਣ ਇਹ ਵੀ ਉਹਨਾਂ ਨੇ ਕਿਹਾ ਆ ਕਿ ਮਾਰਕ ਕਾਰਨੀ ਦੇ ਇਸ ਸਮੇਂ ਦੇ ਵਿੱਚ ਕੈਨੇਡਾ ਨੂੰ ਆਸ ਆ ਕਿ ਜਿਹੜੇ ਵੱਡੇ ਪ੍ਰੋਜੈਕਟ ਨੇ ਇਹ ਉਹਨਾਂ ਨੂੰ ਸਪੀਡ ਅਪ ਕਰਨਗੇ, ਤੇਜ਼ ਕਰਨਗੇ ਤਾਂ ਕਿ ਇਕਨੋਮੀ ਜਿਹੜੀ ਕੈਨੇਡਾ ਦੀ ਠੀਕ ਠਾਕ ਹੋ ਸਕੇ। ਉਹ ਇਹ ਵੀ ਉਹਨਾਂ ਨੇ ਕਿਹਾ ਆ ਕਿ ਜਿਹੜੇ ਕੈਨੇਡਾ ਆ, ਇਹ ਜਿਹੜਾ ਫੈਡਰਲਿਜ਼ਮ ਆ, ਵੀ ਜਿਹੜਾ ਕੋਈ ਰਾਜ ਜਿਹੜਾ ਆ ਉਹ ਫੈਡਰਲ ਉਹਦੇ ਨਾਲ ਜਾਂ ਜਿਹੜੀਆਂ ਸਟੇਟਾਂ ਨੇ ਉਹ ਆਟਵਾ ਦੇ ਨਾਲ ਆਪਣੀ ਪਾਵਰ ਕਿੱਦਾਂ ਸ਼ੇਅਰ ਕਰਦੀਆਂ, ਉਹਦੇ ਬਾਰੇ ਵੀ ਦੁਬਾਰਾ ਸੋਚਣਾ ਚਾਹੀਦਾ ਕੈਨੇਡਾ ਨੂੰ। ਇਹ ਵੀ ਉਹਨਾਂ ਨੇ ਕਿਹਾ ਆ ਕਿ ਜਿਹੜਾ ਵਿਸ਼ਵ ਦੇ ਵਿੱਚ ਇਹਨਾਂ ਦਾ ਰੋਲ ਆ, ਉਹਨੂੰ ਮੁੜ ਪਰਿਭਾਸ਼ਿਤ ਕਰਨਾ ਚਾਹੀਦਾ। ਇਦਾਂ ਕਹਿ ਲਓ ਕਿ ਸਾਨੂੰ ਨੂੰ ਸਿਰਫ ਇਹ ਨਹੀਂ ਕਰਨਾ ਚਾਹੀਦਾ ਕਿ ਜੋ ਅਮਰੀਕਾ ਕਹਿੰਦਾ ਅਸੀਂ ਤੇ ਉਹਨਾਂ ਦੇ ਪਿੱਛੇ ਪਿੱਛੇ ਹੀ ਚੱਲਦੇ ਹਾਂ, ਕਿਉਂਕਿ ਉਹਨਾਂ ਦੇ ਨਾਲ ਹੀ ਸਾਰਾ ਕੁਝ ਕੈਨੇਡਾ ਦਾ ਜੁੜਿਆ, ਉਹਦੇ ਆਸਰੇ ਪਾਸਰੇ ਹੀ ਚੱਲਦਾ ਆ। ਵੀ ਇਹ ਇਸ ਵੇਲੇ ਮੌਕਾ ਹੈ, ਕੈਨੇਡਾ ਨੂੰ ਆਪਣੇ ਪੱਧਰ ਦੇ ਉੱਤੇ ਕੁਝ ਸੋਚਣਾ ਚਾਹੀਦਾ ਹੈ। ਦਲੀਲ ਉਹਨਾਂ ਨੇ ਇਹ ਦਿੱਤੀ ਆ ਕਿ ਲੌਂਗ ਰਨ ਦੇ ਵਿੱਚ ਜਿਹੜਾ ਹੁਣ ਵਕਤੀ ਤੌਰ ਦੇ ਉੱਤੇ ਰਾਸ਼ਟਰਪਤੀ ਟਰੰਪ ਦਾ ਕੈਨੇਡਾ ਦੇ ਉੱਤੇ ਪਾਇਆ ਪ੍ਰੈਸ਼ਰ ਸਾਰਿਆਂ ਨੂੰ ਮਾੜਾ ਲੱਗਦਾ, ਬਾਏ ਕੈਨੇਡੀਅਨ ਕਿੰਨਾ ਕੁਝ ਚੱਲਿਆ ਔਰ ਸਾਰਿਆਂ ਦੀ ਕੋਸ਼ਿਸ਼ ਹੈ ਟੈਰਿਫ ਟਲ ਜਾਣ, ਪ੍ਰਧਾਨ ਮੰਤਰੀ ਮਾਰਕ ਕਾਰਨੀ ਕੋਸ਼ਿਸ਼ ਕਰ ਰਹੇ ਆ। ਪਰ ਇਸ ਆਗੂ ਦਾ ਇਹ ਕਹਿਣਾ ਆ ਕਿ ਇਹ ਜਿਹੜਾ ਲੌਂਗ ਟਰਮ ਦੇ ਵਿੱਚ ਇਹ ਜਿਹੜਾ ਟਰੰਪ ਦਾ ਪ੍ਰੈਸ਼ਰ ਆ, ਵਕਤੀ ਤੌਰ ਦੇ ਉੱਤੇ ਤਾਂ ਹੁਣ ਸਾਨੂੰ ਚੁੱਭਦਾ, ਪਰ ਲੰਬੇ ਸਮੇਂ ਦੇ ਵਿੱਚ ਇਹ ਕੈਨੇਡਾ ਦੇ ਲਈ ਚੰਗਾ ਆ, ਵੀ ਇਹਦਾ ਫਾਇਦਾ ਹੋਊਗਾ ਸਾਨੂੰ। ਉਹਨਾਂ ਦਾ ਮੈਸੇਜ ਸੀਗਾ ਕਿ "In 20 years we may thank Trump."
ਕਿ ਆਉਣ ਵਾਲੇ 20 ਸਾਲਾਂ ਦੇ ਵਿੱਚ ਹੋ ਸਕਦਾ ਅਸੀਂ ਟਰੰਪ ਦਾ ਧੰਨਵਾਦ ਕਰੀਏ ਕਿ ਉਹਨੇ ਕੈਨੇਡਾ ਨੂੰ ਕਿਹਾ ਕਿ ਹੁਣ ਤੁਸੀਂ ਸੋਚੋ ਆਪਣੇ ਬਾਰੇ, ਆਪਣੇ ਰੋਲ ਬਾਰੇ, ਆਪਣੀ ਇਕੋਨਮੀ ਬਾਰੇ, ਆਪਣੇ ਦੇਸ਼ ਦੇ ਵਿੱਚ ਜਿਹੜੇ ਢਿੱਲੇ ਚੱਲ ਰਹੇ ਪ੍ਰੋਜੈਕਟ ਨੇ, ਤੁਸੀਂ ਅਮਰੀਕਾ ਦੇ ਆਸਰੇ ਬੈਠੇ ਆ, ਤੁਹਾਨੂੰ ਆਪਣਾ ਰੋਲ, ਆਪਣੀ ਅਹਿਮੀਅਤ ਜਿਹੜੀ ਆ ਉਹ ਪਛਾਣਨੀ ਚਾਹੀਦੀ ਹੈ ਤੇ ਆਪਣੇ ਦੇਸ਼ ਦੇ ਲਈ ਕੰਮ ਕਰਨਾ ਚਾਹੀਦਾ। ਅਗਲੀ ਗੱਲਬਾਤ, ਕੈਨੇਡਾ ਬਾਰਡਰ ਸਰਵਿਸ ਏਜੰਸੀ ਯਾਨੀ ਕਿ CBSA, ਇਹਨਾਂ ਨੇ total 349 kilogram cocaine Blue Water Bridge Ontario ਦੇ ਵਿੱਚ ਉੱਥੋਂ ਫੜੀ ਦੱਸੀ ਜਾ ਰਹੀ ਹੈ ਅਮਰੀਕਾ ਕੈਨੇਡਾ ਬਾਰਡਰ ਤੋਂ। ਇਹ ਡਰੱਗ ਦੀ ਕੀਮਤ 43.7 ਮਿਲੀਅਨ ਡਾਲਰ ਦੱਸੀ ਗਈ ਹੈ। ਇਹ ਦੋ ਸੈਪਰੇਟ ਇਨਸੀਡੈਂਟ ਹੋਏ ਆ ਅਗਸਤ 13 ਤੇ 14 ਨੂੰ ਐਸੇ ਸਾਲ ਦੇ ਵਿੱਚ। ਇਹਨਾਂ ਦੋਵਾਂ ਇਨਸੀਡੈਂਟਸ ਦੇ ਵਿੱਚ ਡਰੱਗ ਫੜੀ ਗਈ ਆ। 13 ਅਗਸਤ ਨੂੰ ਜਿਹੜੇ ਆਫੀਸਰਸ ਨੇ, ਇਹਨਾਂ ਨੇ ਇੱਕ ਕਮਰਸ਼ੀਅਲ ਟਰੱਕ ਨੂੰ ਰੋਕਿਆ ਜਿਹੜਾ ਅਮਰੀਕਾ ਤੋਂ ਆ ਰਿਹਾ ਸੀ ਤੇ 150 ਕਿਲੋ ਕੋਕੇਨ ਇਹਦੇ ਵਿੱਚ ਡੱਬਿਆਂ ਦੇ ਵਿੱਚ ਲੁਕੋਈ ਸੀਗੀ। ਇਹ ਲੋਡ ਦੀ ਕੀਮਤ ਲਗਭਗ 18.8 ਮਿਲੀਅਨ ਡਾਲਰ ਦੱਸੀ ਗਈ ਆ। 28 ਸਾਲਾਂ ਦਾ ਇੱਕ ਵਿਅਕਤੀ ਬਰੈਂਪਟਨ ਤੋਂ, ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹੜੀ RCMP ਆ ਇਸ ਕੇਸ ਦੇ ਵਿੱਚ। ਦੂਜੀ ਘਟਨਾ 14 ਅਗਸਤ ਦੀ ਹੈ। 14 ਅਗਸਤ ਦੇ ਵਿੱਚ ਇੱਕ ਇਹਨਾਂ ਆਫੀਸਰ ਨੇ ਟਰੈਕਟਰ ਟ੍ਰੇਲਰ ਦੀ ਇੰਸਪੈਕਸ਼ਨ ਕੀਤੀ ਜਿਹੜਾ ਅਮਰੀਕਾ ਤੋਂ ਆਇਆ ਸੀ ਤੇ 199 ਕਿਲੋ ਕੋਕੇਨ ਇਹਦੇ ਵਿੱਚੋਂ ਫੜੀ ਹੈ। ਇਹਦੀ ਕੀਮਤ 24.9 ਮਿਲੀਅਨ ਡਾਲਰ ਦੱਸੀ ਜਾ ਰਹੀ ਹੈ। 38 ਸਾਲਾਂ ਦਾ ਇੱਕ ਵਿਅਕਤੀ ਜਿਹੜਾ ਈਟੋਬੀਕੋ ਦਾ ਰਹਿਣ ਵਾਲਾ, ਉਹਨੂੰ ਇਹਨਾਂ ਨੇ ਦੂਜੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ। ਦੋਨਾਂ ਦੇ ਉੱਤੇ ਚਾਰਜ ਲਾਏ ਗਏ ਆ ਕਿ ਇਹ ਇੰਪੋਰਟ ਕਰ ਰਹੇ ਸੀ ਕੋਕੇਨ ਤੇ ਜਿਹੜਾ ਇਹ ਸਾਰੇ ਕੁਛ ਤੇ ਇਨਵੈਸਟੀਗੇਸ਼ਨ ਇਸ ਮਾਮਲੇ ਦੇ ਵਿੱਚ ਅੱਗੇ ਚੱਲ ਰਹੀ ਹੈ। ਕੈਨੇਡਾ ਅਮਰੀਕਾ ਸਰਹੱਦ ਦੇ ਉੱਤੇ ਡਰੱਗ ਦਾ ਮਸਲਾ ਬਹੁਤ ਵੱਡਾ ਪਿਛਲੇ ਸਮੇਂ ਦੇ ਵਿੱਚ ਬਣਿਆ ਆ। ਅਮਰੀਕਾ ਤੇ ਕੈਨੇਡਾ ਦਾ ਬਾਰਡਰ ਸਭ ਤੋਂ ਵੱਡਾ ਦੁਨੀਆ ਦੇ ਵਿੱਚ, ਮਤਲਬ ਅਨਡਿਫੈਂਡਡ ਬਾਰਡਰ ਆ। ਐਡਾ ਬਾਰਡਰ ਕੋਈ ਦੋ ਦੇਸ਼ਾਂ ਦਾ ਨਹੀਂ ਲੱਗਦਾ। ਮਤਲਬ ਵਿੰਡਸਰ ਤੇ ਆ ਡੈਟਰੋਇਟ ਵਾਲੇ ਬਲੂ ਵਾਟਰ ਬ੍ਰਿਜ ਜਾਂ ਪੈਸੀਫਿਕ ਹਾਈਵੇ ਇੱਥੇ ਹੈਗੇ ਆ, ਬਹੁਤ ਵੱਡੇ ਸਮਗਲਿੰਗ ਦੇ ਜਿਹੜੇ ਟੂਰ ਇਹ ਰਾਊਟ ਮੰਨੇ ਜਾਂਦੇ ਆ। ਹੁਣ ਕੋਕੇਨ, ਫੈਂਟਾਨਿਲ, ਮੈਥਾਮਫੈਟਾਮੀਨ, ਇਸੇ ਤਰ੍ਹਾਂ ਕੈਨਾਬਿਸ ਆ, ਇਹ ਮੇਨ ਡਰੱਗਸ ਨੇ ਜਿਹੜੀਆਂ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਕੀਤੀਆਂ ਜਾਂਦੀਆਂ। ਇਹਨੂੰ ਆਮ ਤੌਰ ਦੇ ਉੱਤੇ ਇਹ ਲੁਕੋ ਕੇ ਲਿਆਉਂਦੇ ਟਰੱਕਾਂ ਦੇ ਵਿੱਚ, ਕੁਛ ਕਾਰਾਂ ਦੇ ਵਿੱਚ, ਕੰਟੇਨਰਾਂ ਦੇ ਵਿੱਚ। ਇਹਨੂੰ ਲੱਭਣਾ ਬਹੁਤ ਔਖਾ ਆ। CBSA ਲਗਾਤਾਰ ਬਹੁਤ ਵੱਡੀ ਮਾਤਰਾ ਦੇ ਵਿੱਚ ਕਈ ਸੈਂਕੜੇ ਮਿਲੀਅਨਸ ਦੀ ਜਿਹੜੀ ਇਹ ਹੈਗੀ ਆ ਡਰੱਗ ਜਿਹੜੀ ਫੜ ਰਹੇ ਆ ਕਿ ਜਿਹੜਾ ਟੋਟਲ ਜਿਹੜੀਆਂ ਮਤਲਬ hundreds of millions of dollar ਦੀ ਜਿਹੜੀ ਡਰੱਗ ਆ ਉਹ ਫੜੀ ਜਾ ਰਹੀ ਆ। ਔਰ ਬਹੁਤ ਸਾਰੇ ਜਿਹੜੇ ਇਹ ਸਮਗਲ ਕਰ ਰਹੇ ਆ, ਇਹ ਅੰਤਰਰਾਸ਼ਟਰੀ ਕਾਰਟਲ ਜਿਹੜਾ ਉਹ ਇਹਨੂੰ ਕਰ ਰਿਹਾ, ਮਤਲਬ ਲੋਕਲ ਗੈਂਗ ਵੀ ਉਹਨਾਂ ਦੇ ਨਾਲ ਜੁੜੇ ਆ, ਪਰ ਜਿਹੜੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹਨਾਂ ਦੇ ਕਿਤੇ ਨਾ ਕਿਤੇ ਸਬੰਧ ਦੱਸੇ ਜਾਂਦੇ ਆ। ਅਮਰੀਕਾ ਕੈਨੇਡਾ ਦੇ ਵਿੱਚ ਬਹੁਤ ਵੱਡੀ ਡਰੱਗ ਮਾਰਕੀਟ ਆ ਜਿਹੜੀ ਕ੍ਰਾਸ ਬਾਰਡਰ ਟ੍ਰੈਫਿਕਿੰਗ ਨੂੰ ਮਤਲਬ ਵਧਾਉਂਦੀ ਆ। ਤੇ ਦੂਜਾ ਜਿਹੜੀ ਟੈਕਨੋਲੋਜੀ ਆ, ਬਾਰਡਰ ਏਜੰਸੀਆਂ ਇਸ ਵੇਲੇ ਸਕੈਨਰਸ ਦੇ ਉੱਤੇ ਰਿਲਾਈ ਕਰਦੀਆਂ। ਜਿਹੜੇ ਡਰੱਗ ਸਨਿਫਿੰਗ ਡੌਗ ਆ, ਉਹ ਕੁੱਤੇ ਦੱਸ ਦਿੰਦੇ ਆ ਉਹਨੂੰ ਸੁੰਘ ਕੇ ਜਾਂ ਇੰਟੈਲੀਜੈਂਸ ਸ਼ੇਅਰਿੰਗ ਕਰਦੀਆਂ ਨੇ, ਉਹਨਾਂ ਦੇ ਰਾਹੀਂ ਇਹਨੂੰ ਫੜਿਆ ਜਾ ਰਿਹਾ। ਫੈਂਟਨਲ ਕ੍ਰਾਈਸਿਸ ਦੋਵੇਂ ਪਾਸੇ ਆ। ਵੱਡੀ ਮਾਤਰਾ ਦੇ ਵਿੱਚ ਜਿਹੜਾ ਇਹ ਕਮਿਊਨਿਟੀਜ਼ ਦੇ ਲਈ ਬਹੁਤ ਵੱਡਾ ਰਿਸਕ ਵੀ ਇਹਦੇ ਨਾਲ ਹੀ ਮੰਨਿਆ ਜਾ ਰਿਹਾ।
ਅਗਲੀ ਗੱਲਬਾਤ ਜਿਹੜੀ ਬੈਕ ਟੂ ਸਕੂਲ ਆ ਇਸ ਵੇਲੇ, ਉਹਦੇ ਬਾਰੇ। ਇੱਕ ਸਰਵੇ ਕੀਤਾ ਕੈਨੇਡੀਅਨਸ ਦੇ ਵਿਚਕਾਰ ਕਿ ਇਹਨਾਂ ਦੇ ਕੰਸਰਨ ਕੀ ਆ ਹੁਣ ਬੈਕ ਟੂ ਸਕੂਲ ਸੀਜ਼ਨ ਦੇ ਵਿੱਚ। ਕੱਲ੍ਹ ਬੱਚੇ ਸਕੂਲ ਦੇ ਵਿੱਚ ਵਾਪਸ ਗਏ ਆ ਪਹਿਲੇ ਦਿਨ, ਤੇ ਇਹਨਾਂ ਦੇ ਵਿੱਚੋਂ ਮੈਜੋਰਿਟੀ 76% ਲੋਕਾਂ ਨੇ ਇਹ ਕਿਹਾ ਕਿ ਸਾਡੇ ਲਈ ਨਿਆਣਿਆਂ ਦੀ ਮਾਨਸਿਕ ਸਿਹਤ ਟੌਪ ਪ੍ਰਾਇਓਰਿਟੀ ਆ, ਸਾਡੇ ਲਈ ਬੱਚਿਆਂ ਦੀ ਮਾਨਸਿਕ ਸਿਹਤ ਵੱਡੀ ਚਿੰਤਾ ਆ। 71% ਲੋਕਾਂ ਨੇ ਇਹ ਕਿਹਾ ਕਿ ਬੁਲਿੰਗ ਸਾਡੀ ਵੱਡੀ ਚਿੰਤਾ ਆ, ਕਿ ਜਿਹੜੇ ਦੂਜੇ ਨਿਆਣੇ ਮਾੜੇ ਨਿਆਣੇ ਨੂੰ ਬੁਲੀ ਕਰਦੇ ਆ। 74% ਲੋਕਾਂ ਨੇ ਇਹ ਕਿਹਾ ਕਿ ਜਿਹੜੀ ਫੰਡਿੰਗ ਦੀ ਸ਼ਾਰਟੇਜ ਆ ਪਬਲਿਕ ਸਕੂਲਸ ਦੇ ਵਿੱਚ, ਸਾਡੀ ਸਮੱਸਿਆ ਇਹ ਆ। ਸਭ ਤੋਂ ਵੱਡੀ ਓਪੀਨੀਅਨ, 81% ਸਪੋਰਟ ਇਹ ਆਈ ਆ ਕਿ ਸਕੂਲਾਂ ਦੇ ਵਿੱਚ ਸੈੱਲ ਫੋਨ ਸੱਚੀ ਮੁੱਚੀ ਪੂਰੀ ਤਰ੍ਹਾਂ ਬੈਨ ਕੀਤੇ ਜਾਣੇ ਚਾਹੀਦੇ ਆ, ਕਿਉਂਕਿ ਇਹਦੇ ਨਾਲ ਡਿਸਟਰੈਕਸ਼ਨ ਬਹੁਤ ਜ਼ਿਆਦਾ ਬੱਚਿਆਂ ਦੀ ਹੋ ਰਹੀ ਹੈ। ਸੈੱਲ ਫੋਨ ਸਪੋਰਟ ਦੀ ਸਭ ਤੋਂ ਵੱਡੀ ਸਪੋਰਟ ਕੁਬੈਕ ਦੇ ਵਿੱਚ ਆਈ ਆ, ਜਿੱਥੇ ਕਿ 84% ਲੋਕਾਂ ਨੇ ਇਹ ਬੈਨ ਕਰਨ ਦੀ ਗੱਲਬਾਤ ਕੀਤੀ ਆ। ਅਲਬਰਟਾ ਦੇ ਵਿੱਚ ਸਭ ਤੋਂ ਘੱਟ ਸਪੋਰਟ ਆ, ਸਿਰਫ 75% ਲੋਕਾਂ ਨੇ ਕਿਹਾ ਕਿ ਸੈੱਲ ਫੋਨ ਜਿਹੜੇ ਆ ਸਕੂਲਾਂ ਦੇ ਵਿੱਚ ਬੈਨ ਕਰ ਦੇਣੇ ਚਾਹੀਦੇ। ਹਾਲਾਂਕਿ 75% ਵੀ ਬਹੁਤ ਜ਼ਿਆਦਾ ਹੈ, ਪਰ ਜਦੋਂ ਸਾਰੇ ਸੂਬਿਆਂ ਦਾ, ਪ੍ਰੋਵਿੰਸਸ ਦਾ ਦੇਖਿਆ ਜਾਂਦਾ ਤਾਂ ਉਹਦੇ ਵਿੱਚ ਇਹ ਅਲਬਰਟਾ ਜਿਹੜਾ ਸਭ ਤੋਂ ਹੇਠਾਂ ਆ। ਦੂਜੇ ਪਾਸੇ ਜਿਹੜੇ 32% ਸਪੋਰਟ ਆਈ ਆ ਕਿ 4 ਦਿਨ ਸਕੂਲ ਹਫ਼ਤੇ ਦੇ ਵਿੱਚ ਕਰ ਦੇਣਾ ਚਾਹੀਦਾ, ਜਦੋਂ ਕਿ ਅੱਧੇ ਜਿਹੜੇ 47% ਨੇ ਉਹਨਾਂ ਨੇ ਇਹਨੂੰ ਅਪੋਜ਼ ਕੀਤਾ, ਕਿਉਂਕਿ ਚੱਲ ਰਿਹਾ ਕਿ 5 ਦਿਨ ਦੀ ਥਾਂ ਦੇ ਉੱਤੇ ਸਕੂਲ 4 ਦਿਨ ਕਰ ਦੇਣਾ ਚਾਹੀਦਾ। ਸੋ ਉਸ ਮਾਮਲੇ ਦੇ ਵਿੱਚ ਸਿਰਫ 32% ਨੇ 4 ਦਿਨ ਦੀ ਸਪੋਰਟ ਕੀਤੀ ਆ, ਵਿਰੋਧ ਜਿਹੜਾ ਵੱਡੀ ਗਿਣਤੀ ਦੇ ਵਿੱਚ ਆ। 39-40% ਇਹ ਕਹਿੰਦੇ ਆ ਕਿ ਜਿਹੜੀ ਇੰਗਲਿਸ਼ ਦੇ ਵਿੱਚ ਇੰਸਟਰਕਸ਼ਨ ਜਾਂ ਫਰੈਂਚ ਦੇ ਵਿੱਚ ਆ, ਐਨਫ ਨਹੀਂ ਹੈ। ਦੋ ਕੈਨੇਡਾ ਦੀਆਂ ਅਫੀਸ਼ੀਅਲ ਭਾਸ਼ਾਵਾਂ ਨੇ, ਇੱਕ ਫਰੈਂਚ ਤੇ ਦੂਜੀ ਇੰਗਲਿਸ਼। ਇਹ ਇੱਕ ਵੱਡਾ ਵਰਗ ਜਿਹੜਾ 39%, 39% ਲੋਕ ਇਹ ਮੰਨਦੇ ਆ ਕਿ ਇਹਨਾਂ ਦੇ ਵਿੱਚ ਜਿਹੜੀ ਪੜ੍ਹਾਈ ਆ ਉਹ ਚੰਗੀ ਤਰ੍ਹਾਂ ਨਹੀਂ ਹੋ ਰਹੀ ਜਾਂ ਉਸ ਪੱਧਰ ਦੀ ਨਹੀਂ ਹੋ ਰਹੀ। ਜਿਹੜੇ ਲੋਕਲ ਸਕੂਲ ਕੁਆਲਿਟੀ, ਉਹਦੇ 'ਚ 45% ਕਹਿੰਦੇ ਕਿ ਚੰਗੀ ਹੈ, ਜਦੋਂ ਕਿ 44% ਕਹਿੰਦੇ ਕਿ ਇਹ ਹੈਗੀ ਆ। ਸੋ ਇਸ ਮਾਮਲੇ ਦੇ ਉੱਤੇ ਇੱਕ ਵੱਡਾ ਜਿਹੜਾ ਕੰਸਰਨ ਆ, ਖਾਸ ਤੌਰ ਦੇ ਉੱਤੇ ਜਿਹੜਾ ਇਹ ਸਰਵੇ ਕੀਤਾ ਇਹਨਾਂ ਨੇ, ਇਹ ਸਾਰੇ ਦੇ ਵਿੱਚ ਜਿਹੜੇ 1000 ਕੈਨੇਡੀਅਨ ਸੀ ਉਹਨਾਂ ਦੇ ਉੱਤੇ ਇਹਨਾਂ ਨੇ ਸਰਵੇ ਕੀਤਾ। ਮਤਲਬ ਜਦੋਂ ਸਰਵੇ ਕੀਤਾ, ਟੋਟਲ 1000 ਕੈਨੇਡੀਅਨਸ ਨੂੰ ਲਿਆ ਤੇ ਉਹਨਾਂ ਦੇ ਵਿੱਚ ਇਹਨਾਂ ਨੇ ਹੁਣ ਆਹ ਬੈਕ ਟੂ ਸਕੂਲ ਸੀਜ਼ਨ ਕਿਉਂਕਿ ਵੱਖ-ਵੱਖ ਥਾਵਾਂ ਦੇ ਉੱਤੇ ਆ, ਉਹਦੇ ਵਿੱਚੋਂ ਫਿਰ ਇਹਨਾਂ ਨੇ ਵੱਡੇ ਕੰਸਰਨ, ਉਹਦੇ ਵਿੱਚੋਂ ਸੈੱਲ ਫੋਨ ਬੈਨ ਸਭ ਤੋਂ ਵੱਧ ਸਪੋਰਟ ਵਾਲੀ ਚੀਜ਼ ਸੀਗੀ ਕਿ ਇੱਕ ਧਿਰ ਹੋ ਕੇ ਮਾਪਿਆਂ ਨੇ ਇਸ ਗੱਲ ਦੇ ਲਈ ਕਿਹਾ ਕਿ ਜਿਹੜਾ ਇਹ ਸੈੱਲ ਫੋਨ ਬੈਨ ਆ, ਇਹ ਹੋ ਜਾਣਾ ਚਾਹੀਦਾ ਪੂਰਨ ਤੌਰ ਦੇ ਉੱਤੇ। ਤੇ ਕੁਬੈਕ ਦੇ ਵਿੱਚ 84%, 81% ਨੇ ਪੂਰੇ ਕੈਨੇਡਾ ਦੇ ਵਿੱਚ। ਕਿਸੇ ਸੂਬੇ ਦੇ ਵਿੱਚ ਘੱਟ ਨੇ ਕਿਹਾ ਬੈਨ ਹੋਣਾ ਚਾਹੀਦਾ, ਕਿਸੇ ਸੂਬੇ ਦੇ ਵਿੱਚ ਵੱਧ ਨੇ ਕਿਹਾ ਬੈਨ ਹੋਣਾ ਚਾਹੀਦਾ, ਪਰ 81% ਸਪੋਰਟ ਓਵਰਆਲ ਕੈਨੇਡਾ ਦੇ ਵਿੱਚ, ਜਿਹਦੇ ਵਿੱਚੋਂ ਹਾਈਐਸਟ ਜਿਹੜਾ ਕੁਬੈਕ ਦੇ ਵਿੱਚ 84% ਦੱਸਿਆ ਗਿਆ ਤੇ ਅਲਬਰਟਾ ਜਿਹੜਾ ਉੱਥੇ ਇਹਨਾਂ ਨੇ 75% ਦੱਸਿਆ। ਔਰ ਇਹ ਚੀਜ਼ ਬਹੁਤ ਵੱਡੀ ਇੰਡੀਕੇਸ਼ਨ ਆ ਕਿ ਸਕੂਲਾਂ ਦੇ ਵਿੱਚ ਹਾਲਤ ਕਿੱਦਾਂ ਦੀ ਆ। ਜੇ ਮਤਲਬ ਇੱਕ ਵੱਡੀ ਗਿਣਤੀ ਇਹ ਕਹਿ ਰਹੀ ਆ ਕਿ ਸਾਡੇ ਲਈ ਬੱਚਿਆਂ ਦੀ ਮਾਨਸਿਕ ਸਿਹਤ ਬਹੁਤ ਵੱਡੀ ਸਮੱਸਿਆ ਆ, ਤੇ ਇਹ ਸੋਚਣ ਵਾਲੀ ਗੱਲ ਆ। ਮੈਂਟਲ ਹੈਲਥ ਟੌਪ ਕੰਸਰਨ ਆ ਇਸ ਵੇਲੇ ਲੋਕਾਂ 76% ਦਾ। ਇਹ ਬਹੁਤ ਵੱਡੀ ਗਿਣਤੀ ਆ ਕਿ ਬੱਚਿਆਂ ਦੀ ਮਾਨਸਿਕ ਸਿਹਤ, ਜਿਨ੍ਹਾਂ ਦੀ ਉਮਰ ਇਸ ਵੇਲੇ ਹੱਸਣ ਖੇਡਣ ਦੀ ਹੁੰਦੀ ਆ, ਉਹਨਾਂ ਨੂੰ ਕਿਹੜੀਆਂ ਮਾਨਸਿਕ ਚਿੰਤਾਵਾਂ ਜਾਂ ਮਾਨਸਿਕ ਤਣਾਅ ਲੱਗੇ ਆ। ਬੁਲਿੰਗ ਇੰਨੀ ਜ਼ਿਆਦਾ ਹੈ ਕਿ 71% ਮਾਪੇ ਡਰ ਰਹੇ ਆ ਕਿ ਸਾਡੇ ਨਿਆਣੇ ਨੂੰ ਕੋਈ ਸਕੂਲ ਦੇ ਵਿੱਚ ਬੁਲੀ ਨਾ ਕਰੇ। ਇਹ ਵੀ ਇੱਕ ਵੱਡੀ ਚਿੰਤਾ ਦੱਸੀ ਜਾ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।